ਗਾਇਕੀ ਦੇ ਵਿੱਚ ਇੱਕ ਬਹੁਤ ਹੀ ਵਧੀਆ ਨੌਜਵਾਨ ਮੁੰਡਾ ਇਸੇ ਪਿੰਡ ਦਾ, ਯਾਨੀ ਕਿ ਸਿੰਗਰ ਨੇਮ ਹੈ ਫਕੀਰਾ, ਉਹਨਾਂ ਨਾਲ ਮਿਲਾਉਂਦੇ ਆ, ਉਹਨਾਂ ਦੀ ਨਾਲ ਗੱਲਬਾਤ ਕਰਾਂਗੇ।
ਹੋ ਦੁਨੀਆਦਾਰੀ ਦੇ ਵਿੱਚ ਖੜਨਾ ਸਿਖਾਤਾ ਹੈ, ਮਾੜਿਆਂ ਹਾਲਾਤਾਂ ਨਾਲ ਲੜਨਾ ਸਿਖਾਤਾ ਹੈ, ਲੜਨਾ ਸਿਖਾਤਾ ਹੈ। ਓ ਮਾਏ ਮੈਂ ਤਾਂ ਤੈਥੋਂ ਕੁਰਬਾਨ, ਤੈਥੋਂ ਕੁਰਬਾਨ, ਤੈਥੋਂ ਕੁਰਬਾਨ। ਕਲਾਕਾਰੀ ਐਕਚੁਅਲ 'ਚ ਉਹ ਹੈ ਕਿ ਵੀ ਜੋ ਲੋਕਾਂ ਨੂੰ ਚਾਰ ਬੋਲ ਬੋਲੇ ਤਾਂ ਉਹ ਕੁਛ ਸਿਖਾਉਣ ਵੀ ਜੀ, ਹੈ ਨਾ। ਸਾਰਾ ਇੰਟਰਵਿਊ ਦੇ ਵਿੱਚ ਕਿਉਂ ਨਾਮ ਤਾਂ ਕਿਸੇ ਦੇ ਕਾਹਨੂੰ ਲੈਣੇ, ਹੈ ਨਾ ਜੀ।
ਬਿਲਕੁਲ।
ਪਰ ਕੁਛ ਕੁ ਇਹੋ ਜਿਹੇ ਆਪਦੇ ਹੀ ਬੰਦੇ ਵਿੱਚ ਖਰਾਬ ਕਰ ਗਏ ਜੀ ਕਿ ਵੀ ਉਹਨਾਂ ਨੇ ਡਾਟਾ ਹੀ ਮਤਲਬ ਰੋਲ ਕੇ ਰੱਖਤਾ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਵੀਡੀਓ ਲੈ ਕੇ ਆਏ ਆ ਸਰਸੇ ਜ਼ਿਲ੍ਹੇ ਦੇ ਪਿੰਡ ਪਣਿਹਾਰੀ ਤੋਂ। ਗਾਇਕੀ ਦੇ ਵਿੱਚ ਇੱਕ ਬਹੁਤ ਹੀ ਵਧੀਆ ਨੌਜਵਾਨ ਮੁੰਡਾ ਇਸੇ ਪਿੰਡ ਦਾ, ਯਾਨੀ ਕਿ ਸਿੰਗਰ ਨੇਮ ਹੈ ਫਕੀਰਾ, ਉਹਨਾਂ ਨਾਲ ਮਿਲਾਉਂਦੇ ਆ, ਉਹਨਾਂ ਦੀ ਨਾਲ ਗੱਲਬਾਤ ਕਰਾਂਗੇ ਕਿ ਆਖਰ ਕਿੱਥੋਂ ਸ਼ੌਂਕ ਪਿਆ ਤੇ ਅੱਜ ਕੀ ਮੁਕਾਮ ਹੈ ਤੇ ਕੀ ਕਰਨਾ ਚਾਹੁੰਦੇ ਆ। ਮੇਰੇ ਨਾਲ ਹੈ ਬਾਈ ਫਕੀਰਾ ਜੀ, ਦਿਖਾ ਦਿਓ ਇੱਧਰ।
ਹਾਂਜੀ, ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ thank you ਵੀਰੇ ਦਾ, ਹਨਾ, ਹਰਬੰਸ ਵੀਰਾ ਜੀ ਆਏ ਹੋਏ ਹੈ HSK
everything.
Everything channel ਤੋਂ। ਤਾਂ ਸੋ ਬਹੁਤ ਵਧੀਆ ਲੱਗਿਆ ਜੀ, ਹਨਾ, ਕਿ ਸਾਡਾ ਪਹਿਲਾ ਇੰਟਰਵਿਊ ਲਾ ਲਓ ਤੁਸੀਂ ਜਾਂ ਕੁਛ ਵੀ ਲਾ ਲਓ ਕਿ ਸਾਨੂੰ ਮੌਕਾ ਮਿਲਿਆ ਕੈਮਰੇ ਤੇ ਅੱਗੇ ਆਉਣ ਦਾ। ਤਾਂ ਦਰਸ਼ਾ ਜੀ ਸਾਡੇ ਬਾਬਾ ਜੀ ਹੋਏ ਆਪਣੇ ਬਜ਼ੁਰਗ ਜੋ ਹੋਏ ਆ, ਤਾਂ ਜੋ ਆਪਾਂ ਮਸਜਿਦ ਹੁਣ ਆਪਾਂ ਬੈਠੇ ਆ ਇੱਥੇ, ਤਾਂ ਪਹਿਲੀ ਵਾਰ ਮੈਂ ਇੱਥੇ ਹੀ ਗਾਇਆ ਸੀ ਸਟੇਜ ਦੇ ਉੱਪਰ। ਹਾਂਜੀ, ਮੈਨੂੰ ਹਾਂਜੀ ਹਾਂਜੀ, ਤਾਂ ਹਾਂਜੀ, ਲਾਲ ਪਰਫਾਰਮ ਕੀਤਾ ਸੀ।
ਯਾਨੀ ਕਿ ਜਿਹੜਾ ਇੱਕ ਭਾਦੋ ਨੂੰ ਮੇਲਾ ਲੱਗਦਾ ਹੈ ਨਾ, ਉਹਦੇ ਉੱਤੇ ਤੁਸੀਂ ਯਾਨੀ ਕਿ ਉਹ ਕੀਤਾ ਸੀਗਾ, ਪਰਫਾਰਮ ਕੀਤਾ ਸੀ।
ਸ਼ਾਇਦ ਉਦੋਂ ਮੈਂ 16 ਕੁ ਸਾਲ ਦੀ ਉਮਰ ਸੀ ਉਦੋਂ ਮੇਰੀ।
ਜੀ ਜੀ।
ਤਾਂ ਬਾਬਾ ਦਰਸ਼ਾ ਜੀ, ਤਾਂ ਹੋਰ ਸਾਡੇ ਸ਼ਰਮਾ ਜੀ ਹੋ ਗਏ, ਅੰਕਲ ਜੀ ਇੱਥੋਂ ਜੋ ਮੈਨੇਜਮੈਂਟ ਸਾਂਭਦੇ ਆ ਸਟੇਜ ਵਗੈਰਾ ਦੀ।
ਜੀ।
ਤਾਂ ਪਹਿਲਾਂ ਸਤਸੰਗ ਵਗੈਰਾ ਤੇ ਗਾਉਂਦੇ ਸੀ ਜੀ, ਤਾਂ ਉਹਨਾਂ ਨੂੰ ਲੱਗਿਆ ਕਿ ਵੀ ਮੁੰਡਾ ਗਾ ਸਕਦਾ ਹੈਗਾ। ਤਾਂ ਉਹਨਾਂ ਨੇ ਕੀ ਹੈ ਕਿ ਵੀ ਕਹਿੰਦੇ ਕਿ ਵੀ ਤੂੰ ਇਸ ਵਾਰ ਮੇਲੇ ਤੇ ਪਰਫਾਰਮ ਕਰ ਪਾਏਗਾ? ਮੈਂ ਕਿਹਾ ਹਾਂਜੀ, ਕਿ ਵੀ ਜੇ ਤੁਸੀਂ ਮੌਕਾ ਦੋਗੇ ਤਾਂ ਮੈਂ ਜ਼ਰੂਰ ਕਰੂੰਗਾ।
ਜੀ ਜੀ।
ਤਾਂ ਸੋ ਜੋ ਮਸੀਤ ਦੀ ਕਮੇਟੀ ਲਾ ਲਓ, ਹਨਾ, ਪੂਰੀ ਪੂਰੀ ਦੀ ਪੂਰੀ ਆਪਾਂ ਨੂੰ ਬਹੁਤ ਸਪੋਰਟ ਕਰਦੇ ਆ ਹਰ ਸਾਲ, ਤੇ ਵੀ ਹਰ ਸਾਲ ਇਹਨਾਂ ਨੂੰ ਮੌਕਾ ਦੇਣਾ ਹੀ ਦੇਣਾ। ਤਾਂ ਉਦੋਂ ਮੈਂ ਪਹਿਲੀ ਵਾਰ ਗਾਇਆ ਸੀ ਉੱਥੋਂ, ਕਿ ਵੀ ਮੈਨੂੰ ਲੱਗਿਆ ਸੀ ਹਾਂ ਵੀ ਕਰ ਸਕਦੇ ਹਾਂ, ਗਾ ਸਕਦੇ ਹਾਂ, ਕਿ ਵੀ ਅੱਗੇ ਆਡੀਅੰਸ ਦੇ ਵਿੱਚ ਕੋਈ ਜਿੰਨਾ ਵਧੀਆ ਹੋ ਸਕਦਾ ਕੀਤਾ ਜੀ ਆਪਾਂ। ਤਾਂ ਸੋ ਮੇਰਾ ਪਹਿਲਾ ਪਰਫਾਰਮ ਬਹੁਤ ਵਧੀਆ ਗਿਆ ਸੀ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਆਪਣਾ ਚੱਲਦਾ ਰਿਹਾ, ਉਹ ਲੱਗੇ ਹੋਏ ਜੀ, ਹੌਲੀ ਹੌਲੀ ਮਿਹਨਤ ਜਾਰੀ ਹੈ।
ਇੱਕ ਫਕੀਰ, ਇੱਕ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਪਹਿਲਾਂ ਕੋਈ, ਯਾਨੀ ਕਿ ਅਗਰ ਜਿਵੇਂ ਕਹਿ ਸਕਦੇ ਹਾਂ ਕਿ ਕੋਈ ਵੀ ਹੋਵੇ, ਮੰਨ ਲਓ ਫੈਮਿਲੀ ਮੈਂਬਰ, ਕੋਈ ਇਸ ਲਾਈਨ ਦੇ ਵਿੱਚ ਹੈ?
ਨਹੀਂ ਜੀ, ਪਹਿਲੇ ਕੋਈ ਨਹੀਂ ਰਿਹਾ ਜੀ। ਹਾਂ, ਪਹਿਲੇ ਪਹਿਲੇ ਤਾਂ ਪਰਿਵਾਰ ਨੂੰ ਪਤਾ ਵੀ ਹੈ ਨਹੀਂ ਸੀ ਐਕਚੁਅਲ ਦੇ ਵਿੱਚ ਕਿ ਮਿਊਜ਼ਿਕ ਲਾਈਨ ਕਿੱਦਾਂ ਦੀ ਲਾਈਨ ਹੈ, ਇਹਦੇ ਵਿੱਚ ਅੱਗੇ ਕਿੰਨਾ ਕੁ ਸਟਰਗਲ ਹੈ, ਕਿੰਨਾ ਕੁ ਕੁਛ ਹੈਗਾ, ਮਤਲਬ ਪਰਿਵਾਰ ਨੂੰ ਕੁਛ ਨਹੀਂ ਪਤਾ ਹੈਗਾ ਸੀ। ਤਾਂ ਸੋ ਮੈਂ ਸ਼ਾਇਦ BA 1 ਦੇ ਵਿੱਚ ਮਿਊਜ਼ਿਕ ਸੀ ਮੇਰੇ ਕੋਲ, ਤਾਂ ਮੈਨੂੰ ਲੱਗਿਆ ਕਿ ਹਾਂ, ਆਪਾਂ ਨੂੰ ਕੁਛ ਅੱਗੇ ਮਿਹਨਤ ਕਰਨੀ ਚਾਹੀਦੀ ਹੈ, ਇਸ ਮੁਕਾਮ ਤੱਕ ਪਹੁੰਚਾਂਗੇ।
ਐਜੂਕੇਸ਼ਨ ਦੇ ਤੌਰ ਤੇ ਵੀ ਤੁਸੀਂ ਮੰਨ ਲਓ ਮਿਊਜ਼ਿਕ ਸਬਜੈਕਟ ਹੈ ਉਹ ਤੁਹਾਡੇ ਕੋਲ ਹੈਗਾ, ਕਰ ਰਹੇ ਹੋ?
ਹਾਂਜੀ ਸਰ, ਮੈਂ ਹਾਂਜੀ ਹਾਂਜੀ, ਉਹ ਕਿਸੇ ਕਾਰਨਵਸ਼ ਮੇਰਾ ਫਾਈਨਲ ਚ ਆ ਕੇ ਵਿੱਚ ਰਹਿ ਗਿਆ ਸੀਗਾ।
BA final.
ਹਾਂਜੀ, BA final ਚ। ਉਦੋਂ ਕੀ ਹੋਇਆ ਸੀ, ਆਰਮੀ ਚ ਮੇਰੀ ਸਿਲੈਕਸ਼ਨ ਹੋ ਗਈ ਸੀ ਟੈਰੀਟੋਰੀਅਲ ਆਰਮੀ ਦੇ ਵਿੱਚ ਮੈਂ ਉਦੋਂ ਸਿਲੈਕਟ ਹੋ ਗਿਆ ਸੀਗਾ, ਤਾਂ ਉਹਦੇ ਕਰਕੇ ਮੈਨੂੰ 2 ਮਹੀਨੇ ਪਠਾਨਕੋਟ ਰਹਿਣਾ ਪਿਆ।
ਜੀ। ਓਕੇ,
ਤਾਂ ਉਹਦੇ ਕਰਕੇ ਕੀ ਮੇਰਾ ਕਾਲਜ ਦੇ ਵਿੱਚੋਂ ਨਾਮ ਵਗੈਰਾ ਲਾ ਲਓ ਜਾਂ ਕੁਝ ਵੀ ਲਾ ਲਓ, ਉਹ ਕੱਟ ਹੋ ਗਿਆ ਸੀਗਾ।
ਠੀਕ ਹੈ। ਨਹੀਂ, ਆਰਮੀ ਜੋਬ ਹੁਣ ਵੀ ਚੱਲ ਰਹੀ ਹੈ ਤੁਹਾਡੀ?
ਨਹੀਂ ਸਰ, ਆਰਮੀ ਦਾ ਮੇਰੇ ਅੱਗੇ ਜਿੱਦਾਂ ਅੱਗੇ ਰੀਮੈਡੀਕਲ ਹੁੰਦਾ ਨਾ, ਸਿਲੈਕਸ਼ਨ ਹੋਣ ਤੋਂ ਬਾਅਦ ਮੇਰਾ ਰੀਮੈਡੀਕਲ ਦੇ ਵਿੱਚ ਜਿੱਦਾਂ ਪੁਆਇੰਟ ਬਣ ਗਿਆ ਸੀ ਪਸੀਨੇ ਵਗੈਰਾ ਦਾ, ਤਾਂ ਉਹਦੇ ਕਰਕੇ ਫਿਰ ਵੈਸੇ ਤਾਂ ਸਰ ਮੈਂ ਆਰਮੀ ਦੇ ਵਿੱਚ 4 ਵਾਰ ਸਿਲੈਕਟ ਹੋਇਆ ਔਰ 1600 ਮੀਟਰ ਦਾ, 1500 ਮੀਟਰ ਦਾ ਐਥਲੀਟ ਰਿਹਾ ਮੈਂ।
ਜੀ। ਓਕੇ।
3:57 ਦੀ ਮੇਰੀ ਲਾਈ ਹੋਈ ਹੈ, ਬਹੁਤ ਵਧੀਆ ਟਾਈਮਿੰਗ ਸੀਗੀ। ਤਾਂ ਗੇਮਿੰਗ ਦੇ ਵਿੱਚ ਵੀ ਬਹੁਤ ਸ਼ੌਂਕ ਸੀਗਾ ਸ਼ੁਰੂ ਤੋਂ ਹੀ, ਬਟ ਮਿਊਜ਼ਿਕ ਨਾਲ ਜੋ ਪਿਆਰ ਸੀ ਉਹ ਸ਼ੁਰੂ ਤੋਂ ਹੀ ਸੀ ਸਰ।
ਇੱਕ ਯਾਨੀ ਕਿ ਜ਼ਿੰਦਗੀ ਦਾ ਇੱਕ ਨਾ ਵੀ ਬੰਦੇ ਦਾ ਏਮ ਹੁੰਦਾ ਹੈ, ਹਾਂ, ਕਿ ਮੰਨ ਲਓ ਬਿਲਕੁਲ ਯਾਨੀ ਕਿ ਜ਼ਿੰਦਗੀ ਅਗਰ ਸੰਤੁਸ਼ਟੀ ਹੈ ਤਾਂ ਮਿਊਜ਼ਿਕ ਤੋਂ ਹੈ।
ਹਾਂਜੀ, ਇੱਕ ਏਮ ਲਾ ਲਓ, ਇੱਕ ਪਾਰਟ ਲਾ ਲਓ, ਸਕੂਨ ਕੁਝ ਵੀ ਹੈ ਨਾ। ਹਾਂਜੀ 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 ਸਰ, ਹਾਂਜੀ
ਤੇ ਫਿਰ ਪੜ੍ਹਾਈ ਦੇ ਦੌਰਾਨ ਕੋਈ ਤੁਹਾਡਾ ਮੰਨ ਲਓ ਵੀ ਗੁਰੂ ਜਿਹਨੂੰ ਤੁਸੀਂ ਮੰਨ ਲਓ ਧਾਰਿਆ ਹੋਵੇ ਵੀ ਹਾਂ ਵੀ ਇਹ ਮੈਨੂੰ ਕੁਛ ਨਾ ਕੁਛ ਸਿਖਾ ਸਕਦਾ?
ਹਾਂਜੀ ਸਰ, ਸਿਰਸਾ ਦੇ ਵਿੱਚ ਉਸਤਾਦ ਬਖਸ਼ੀ ਜੀ ਹੋਏ ਆ ਹਨਾ, ਤਾਂ ਉਹਨਾਂ ਤੋਂ ਬਾਅਦ ਕੁਝ ਟਾਈਮ ਉਸਤਾਦ ਮਨੋਹਰ ਜੀ ਜੋ ਕਾਲਿਆਂਵਾਲੀ ਦੇ ਹੈਗੇ ਆ, ਤਾਂ ਉਹ ਅੱਜ ਵੀ ਮੇਰੇ ਨਾਲ ਟੱਚ ਦੇ ਵਿੱਚ ਰਹਿੰਦੇ ਹੈਗੇ, ਮੈਨੂੰ ਬਹੁਤ ਕੁਝ ਦੱਸਦੇ ਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਵੀ ਤੁਹਾਡੀ ਰਾਗ ਵਿੱਦਿਆ ਕਾਇਮ ਹੋਵੇ ਜਾਂ ਤੁਸੀਂ ਕਿ ਵੀ ਕਿੰਨੇ ਕੁ ਰਾਗ ਜਾਣਦੇ ਹੋ, ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜੋ ਗੁਰੂਜਨ ਦੱਸਦੇ ਆ ਕਿ ਵੀ ਮਿਊਜ਼ਿਕ ਲਾਈਨ ਦੀਆਂ, ਸਟੇਜ ਪਰਫਾਰਮ ਦੀਆਂ, ਕੁਝ ਵੀ।
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ।
ਤਾਂ ਸੋ ਮੈਂ ਜਦੋਂ ਵੀ ਕਿਤੇ ਨਰਵਸ ਹੁੰਦਾ, ਮੈਂ ਉਹਨਾਂ ਤੋਂ ਕੁਛ ਨਾ ਕੁਛ ਪੁੱਛਦਾ ਰਹਿੰਦਾ, ਤਾਂ ਸਭ ਮੈਨੂੰ ਬਹੁਤ ਗਾਈਡ ਕਰਦੇ ਆ ਜੀ ਉਹ।
ਤੇ ਹੁਣ ਤੱਕ ਕਿੰਨੇ ਕੁ ਗਾਣੇ ਹੈ ਜਾਂ ਐਲਬਮ ਵਗੈਰਾ ਜਿਹੜੇ ਤੁਸੀਂ ਸ਼ੂਟ ਕਰ ਚੁੱਕੇ ਹੋ?
ਹੁਣ ਤੱਕ ਸਰ 5 ਗਾਣੇ ਆ ਚੁੱਕੇ ਆ ਜੀ। ਹਾਂਜੀ, ਸਾਰੇ ਦੇ ਸਾਰੇ ਵਿਦਆਊਟ ਪ੍ਰਮੋਸ਼ਨ ਚੱਲ ਰਿਹਾ ਜੀ, ਕੋਈ ਆਪਾਂ ਪ੍ਰਮੋਸ਼ਨ ਨਹੀਂ ਲਾ ਰਹੇ ਹਜੇ ਕੋਈ ਵੀ, ਮੈਨੂੰ ਆਡੀਅੰਸ ਵਧੀਆ ਦੇ ਰਹੀ ਹੈ ਰਿਜ਼ਲਟ।
ਜੀ ਬਿਲਕੁਲ।
ਹਾਂਜੀ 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 ਸਰ।
ਤੇ ਕੋਈ YouTube channel ਜਾਂ ਤੁਹਾਡਾ ਆਪਦਾ ਖੁਦ ਦਾ ਚੈਨਲ ਜਿਹਦੇ ਉੱਤੇ ਤੁਹਾਨੂੰ ਕੋਈ ਵੀ ਸਾਡੇ ਦਰਸ਼ਕ ਹੈ ਅਗਰ ਉਹ ਸਰਚ ਕਰਨ ਤਾਂ ਦੇਖ ਸਕਣ ਕਿ ਹਾਂ ਫਕੀਰ ਦੀ ਪਰਫਾਰਮੈਂਸ ਕੀ ਹੈ ਤੇ ਫਕੀਰ ਦੀ ਆਵਾਜ਼ ਕੀ ਹੈ?
ਹਾਂਜੀ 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 ਸਰ, ਹਾਂਜੀ, Fakira Records ਨਾਮ ਤੋਂ ਚੈਨਲ ਲਾਇਆ ਸੀ ਸਰ।
ਹੂੰ
ਪਹਿਲੇ ਤਾਂ ਸਰ ਦੇਖੋ ਕੰਪਨੀਆਂ ਵਗੈਰਾ ਦੇ ਪਿੱਛੇ ਬਹੁਤ ਭੱਜੇ ਹਨਾ, ਬੜੇ ਸਾਲ ਗਵਾਏ ਆਪਾਂ, ਵੀ ਲਾ ਲਓ ਜ਼ਿੰਦਗੀ ਦੇ 4-5 ਸਾਲ ਗਵਾ ਚੁੱਕੇ ਆ ਇੱਧਰ।
ਹੂੰ ਹੂੰ ਹੂੰ
ਤਾਂ ਕੁਝ ਧੋਖੇ ਵੀ ਹੋਏ ਆ, ਤੋਂ ਇਹੀ ਮੰਨਦੇ ਜੀ ਧੋਖਿਆਂ ਤੋਂ ਬੜਾ ਕੁਝ ਸਿੱਖੇ ਆ, ਮਤਲਬ ਧੋਖੇ।
ਹਾਂ, ਇੱਕ ਮੇਨ ਜਿਹੜਾ ਤੁਹਾਡੇ ਨਾਲ ਮੈਨੂੰ ਸ਼ਾਇਦ ਪਿੱਛੇ ਆਪਾਂ ਗੱਲ ਕਰ ਰਹੇ ਸੀ, ਉਹ ਤੁਸੀਂ ਦੱਸਿਆ ਸੀ ਕਿ ਐਦਾਂ ਕਰਕੇ ਚੰਡੀਗੜ੍ਹ ਦੇ ਵਿੱਚ ਇੱਕ ਤੁਹਾਡਾ ਗਾਣਾ ਸ਼ੂਟ ਹੋਇਆ ਸੀਗਾ, ਬਟ ਉਹ ਜਿਹੜੇ ਉਹਨਾਂ ਦੇ ਕੀ ਕਹਿ ਸਕਦੇ ਕਿ ਓਨਰ ਸੀਗੇ, ਉਹਨਾਂ ਨੇ ਕੋਈ ਧੋਖਾ ਵਗੈਰਾ ਕੀਤਾ ਤੁਹਾਡੇ ਨਾਲ?
ਹਾਂਜੀ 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 ਸਰ, ਹਾਂਜੀ ਹਾਂਜੀ ਸਰ। ਦੇਖੋ ਸਰ, ਇਹਨੂੰ ਧੋਖਾ ਲਾ ਲਓ ਜਾਂ ਕਿਸਮਤ ਲਾ ਲਓ, ਕੁਝ ਵੀ ਲਾ ਲਓ ਹਨਾ ਵੀ, ਪਰ ਦੁੱਖ ਤਾਂ ਉਦੋਂ ਹੁੰਦਾ ਸਰ ਜਦੋਂ ਕਿਸੇ ਆਪਦੇ ਬੰਦੇ ਤੇ ਬੰਦਾ ਬਹੁਤਾ ਮਾਣ ਕਰਦਾ ਹੋਵੇ ਹਨਾ, ਤਾਂ ਜਦੋਂ ਉਧਰੋਂ ਹੀ ਧੋਖੇ ਮਿਲਦੇ ਨੇ ਫਿਰ ਬੰਦਾ ਥੋੜ੍ਹਾ ਜਿਹਾ ਟੁੱਟਦਾ ਹੈ ਜੀ ਅੰਦਰੋਂ।
ਹੂੰ ਹੂੰ ਬਿਲਕੁਲ।
ਤਾਂ ਹਾਂਜੀ ਹੋਇਆ ਸੀ, ਬਹੁਤ ਵੱਡੇ ਲੈਵਲ 'ਤੇ ਗਾਣਾ ਹੋਇਆ ਸੀ ਆਪਣਾ।
ਹੂੰ
ਤਾਂ ਜਦੋਂ ਉਹ ਗਾਣੇ ਦੀ ਬੜੀ ਪਲੈਨਿੰਗ ਹੋਈ ਹੈ ਨਾ, ਕਾਫੀ ਅੱਗੇ ਤੱਕ ਅਸੀਂ ਬੈਠ ਕੇ ਪਲਾਨ ਕੀਤਾ। ਸਾਨੂੰ ਗਾਣੇ ਆਪਣੇ ਹੁਣ ਵਾਲੇ ਵਧੀਆ ਚੱਲ ਰਹੇ ਜੀ, ਕੋਈ ਦਿੱਕਤ ਨਹੀਂ ਹੈਗੀ, ਪਰਮਾਤਮਾ ਦੀ ਪੂਰੀ ਮਿਹਰ ਹੈ।
ਹੂੰ
ਤਾਂ ਉਹਦੇ ਵਿੱਚ ਇਹ ਰਿਹਾ ਕਿ ਵੀ ਉਹ ਗਾਣਾ ਜੇ ਕਿਸੇ ਲੈਵਲ ਤੱਕ ਪਹੁੰਚਣਾ ਹੀ ਪਹੁੰਚਣਾ ਸੀ, ਮਤਲਬ ਹਾਈ ਲੈਵਲ ਤੱਕ, ਕਿਉਂਕਿ ਘੱਟੋ ਘੱਟ 4-5 ਲੱਖ ਰੁਪਏ ਦਾ ਬਜਟ ਲੱਗਿਆ ਹੋਇਆ ਸੀ ਉਹਦੇ 'ਤੇ ਜੀ, ਜ਼ਿਆਦਾ ਵੀ ਲਾ ਲਓ ਤੁਸੀਂ ਤਾਂ 2-3 ਲੱਖ ਰੁਪਏ ਦੀ ਪ੍ਰਮੋਸ਼ਨ ਵੀ ਦੇਣੀ ਸੀ ਆਪਾਂ ਉਹਦੇ 'ਤੇ, ਜਾਂ ਉਹ ਵੀ ਸਾਰੀ ਪ੍ਰੋਡਿਊਸਰਾਂ ਵੱਲੋਂ ਸੀ।
ਹੂੰ ਬਿਲਕੁਲ। ਹੂੰ
ਤਾਂ ਉਹਦੇ ਵਿੱਚ ਕੁਛ ਕੁ ਆਪਾਂ ਸਾਰਾ ਇੰਟਰਵਿਊ ਦੇ ਵਿੱਚ ਕਿਉਂ ਨਾਮ ਤਾਂ ਕਿਸੇ ਦੇ ਕਾਹਨੂੰ ਲੈਣੇ ਹੈ ਨਾ ਜੀ, ਪਰ ਕੁਛ ਕੁ ਇਹੋ ਜਿਹੇ ਆਪਦੇ ਹੀ ਬੰਦੇ ਵਿੱਚ ਖਰਾਬ ਕਰ ਗਏ ਜੀ ਕਿ ਵੀ ਉਹਨਾਂ ਨੇ ਡਾਟਾ ਹੀ ਮਤਲਬ ਰੋਲ ਕੇ ਰੱਖਤਾ ਜੀ।
ਬਿਲਕੁਲ। ਹੂੰ
ਮੈਂ ਲਗਭਗ ਉਹਨਾਂ ਦੀ 6 ਮਹੀਨੇ ਵੇਟ ਕੀਤੀ ਹੈ ਨਾ ਜੀ।
ਹੂੰ
6 ਮਹੀਨੇ ਮੈਂ ਮਤਲਬ ਬੜੇ ਗੇੜੇ ਗੂੜੇ ਮਾਰੇ ਉਹਨਾਂ ਕੋਲੇ ਕਿ ਵੀ ਹਾਂਜੀ ਹਾਂਜੀ ਕਿ ਵੀ ਆਪਾਂ ਕਰ ਲਈਏ, ਤਾਂ ਹਰ ਵਾਰ ਮੈਨੂੰ ਅੱਗੋਂ ਨਿਰਾਸ਼ਾ ਹੀ ਮਿਲਦੀ ਹੈ ਜੀ। ਤਾਂ ਫਿਰ ਹਾਰ ਕੇ ਸਰ ਮੈਂ ਫਿਰ ਆਪਣਾ ਹੀ ਹੁਣ ਚੈਨਲ ਲਾਇਆ ਹੋਇਆ, ਤਾਂ ਜੋ ਵੀ ਖਰਚਾ ਪਾਣੀ ਚਲੋ ਹੁੰਦਾ ਹੀ ਹੈ ਜੀ।
ਹੂੰ ਇੱਕ ਵੀਡੀਓ ਦੇ ਵਿੱਚ ਤੁਹਾਡੇ ਬੜੇ ਕਰੈਕਟਰਸ ਜਿੰਨੇ ਟੋਟਲ ਹੈਗੇ ਆ, ਟੋਟਲ ਤੇ ਟੋਟਲ ਮੰਨ ਲਓ ਲੋਕਲ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਆਪਣਾ ਕੀ ਨਾਮ ਹੈ ਜੀ?
ਇਹ
ਜਸਪਾਲ।
ਜਸਪਾਲ ਜੀ ਹੈ।
ਜਸਪਾਲ ਵੀਰਾ ਜੀ,
ਜਸਪਾਲ ਢਿੱਲੋਂ।
ਤੇ ਇੱਕ ਅੰਕਲ ਜੀ ਵੀ ਹੈਗੇ ਉਹਦੇ ਵਿੱਚ, ਬੜੇ
ਭਾਨ ਸਿੰਘ ਸੰਧੂ ਜੀ।
ਪਾਨ,
ਦੇਸੀ ਜੇ ਹੈ।
ਹਾਂਜੀ, ਪਿੰਡ 'ਚ ਉਹਨਾਂ ਨੂੰ ਭਾਨੀ ਭਾਨੀ ਕਹਿੰਦੇ ਜੀ, ਵੈਸੇ ਭਾਨ ਸਿੰਘ ਸੰਧੂ
ਹਾਂਜੀ, ਪਾਨ।
ਹਾਂ, ਪਨਿਆਰੀ ਤੋਂ ਨੇ ਭਾਨੀ।
ਨਾਮ ਹੈ ਜੀ ਉਹਨਾਂ ਦੀ। ਹਾਂਜੀ
ਮਤਲਬ ਉਹਨਾਂ ਨੇ ਕਦੇ ਸ਼ੂਟਿੰਗ ਨਾਮ ਦੀ ਕਦੇ ਚੀਜ਼ ਕਦੇ ਸੁਣੀ ਨਹੀਂ ਹੋਣੀ, ਪਰ ਤੁਹਾਡੇ ਗਾਣੇ ਦੇ ਵਿੱਚ ਮੈਂ ਉਹਨਾਂ ਨੂੰ ਸ਼ੂਟ ਕਰਦੇ ਜਦੋਂ ਦੇਖਿਆ ਤਾਂ ਬਹੁਤ ਮਤਲਬ ਮਨ ਨੂੰ ਇੱਕ ਸਕੂਨ ਜਿਹਾ ਮਿਲਦਾ ਕਿ ਯਾਰ ਇੱਕ ਦੇਸੀ ਜਿਹਾ ਬੰਦਾ ਹੈ ਨਾ, ਜਿਹਨੂੰ ਕਦੇ ਪਤਾ ਹੀ ਨਹੀਂ ਇਸ ਚੀਜ਼ ਦੀ, ਮਤਲਬ ਨੌਲੇਜ ਹੀ ਹੈ ਨਹੀਂ ਵੀ ਸ਼ੂਟਿੰਗ ਚੀਜ਼ ਕੀ ਹੁੰਦੀ ਹੈ ਤੇ ਸ਼ੂਟ ਕਿਵੇਂ ਹੁੰਦਾ।
ਹਾਂਜੀ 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 ਸਰ।
ਮਤਲਬ ਉਹ ਲੋਕ ਵੀ ਤੁਹਾਡੇ ਨਾਲ ਜੁੜੇ ਹੋਏ ਨੇ, ਆਪਣੇ ਗਾਣੇ ਐਲਬਮ ਦੇ ਵਿੱਚ ਯੂਜ਼ ਕਰ ਰਹੇ ਹੋ, ਖਾਸ ਕਰਕੇ ਤੁਹਾਡੇ ਨਾਲ ਪਰਫਾਰਮ ਕਰ ਰਹੇ ਨੇ ਸਿੰਗਰ ਦੇ ਤੌਰ ਤੇ, ਉਹ ਕਿੱਥੋਂ ਨੇ?
ਹਾਂਜੀ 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 ਸਰ। ਉਹ ਸਰ ਵੈਸੇ ਤਾਂ ਦੇਖੋ ਉਹਨਾਂ ਬਾਰੇ ਮੈਂ ਪੂਰਾ ਪਿੰਡ ਕਿਹੜਾ ਉਹਨਾਂ ਦਾ ਜਾਣਦੇ ਨੇ, ਉਹ ਮੋਹਾਲੀ ਜੋਬ ਕਰਦੇ ਆ ਜੀ।
ਓਕੇ
ਤਾਂ ਸੋ ਸਾਨੂੰ ਸੌਰਭ ਵੀਰਾ ਹੋ ਗਿਆ, ਤਾਂ ਜਿਵੇਂ ਰਾਜਵੀਰਾ ਹੋ ਗਿਆ, ਇਹਨਾਂ ਦੇ ਥਰੂ ਉਹਨਾਂ ਨਾਲ ਕੰਟੈਕਟ ਹੋਇਆ ਸੀਗਾ।
ਓਕੇ।
ਤਾਂ ਮੇਰੀ ਇੱਛਾ ਸੀ ਕਿ ਮੈਂ ਕੋਈ ਡੂਇਟ Song ਕਰੀਏ ਹੈ ਨਾ ਮਾਰਕੀਟ 'ਚ।
ਬਿਲਕੁਲ ਬਿਲਕੁਲ।
ਤਾਂ ਅਸੀਂ ਕਾਫੀ ਸਿੰਗਰਾਂ ਦੇ ਜਿਹੜਾ ਰੇਟ ਪਤਾ ਕੀਤੇ, ਤੁਹਾਨੂੰ ਪਤਾ ਜੀ ਮਾਰਕੀਟ 'ਚ ਚੱਲਦੇ ਆ 4-4 5-5 ਲੱਖ ਰੁਪਏ ਮੰਗ ਕੇ ਬਹਿ ਜਾਂਦੇ ਆ ਕਿ ਵੀ ਫਿਰ ਇੰਨਾ ਹਜੇ ਮਤਲਬ ਹੈ ਨਹੀਂ ਸੀ।
ਹੂੰ
ਸਾਨੂੰ ਉਹਨਾਂ ਦੀ ਆਵਾਜ਼ ਬਹੁਤ ਵਧੀਆ ਲੱਗੀ, ਤਾਂ ਲਿਰਿਕਸ ਲਿਖੇ ਹੋਏ ਸੀ, ਆਪਾਂ ਉਹਨਾਂ ਨੂੰ ਗਾਣਾ ਦਿਖਾਇਆ ਹੈ ਨਾ, ਤਾਂ ਉਹਨਾਂ ਦੇ ਵੀ ਗਾਣਾ ਪਸੰਦ ਆਇਆ, ਪਰ ਉਹਨਾਂ ਨੇ ਬਹੁਤ ਵਧੀਆ ਨਿਭਾਇਆ ਜੀ।
ਹੂੰ ਬਿਲਕੁਲ। ਮਿਊਜ਼ਿਕ ਲਾਈਫ ਦੇ ਵਿੱਚ ਸਭ ਤੋਂ ਪਸੰਦੀਦਾ ਕਲਾਕਾਰ ਕਿਹੜਾ?
ਪਸੰਦੀਦਾ ਕਲਾਕਾਰ ਸਰ ਮੈਂ ਮਾਨ ਸਾਹਿਬ ਨੂੰ, ਗੁਰਦਾਸ ਮਾਨ ਸਾਹਿਬ ਜੀ ਨੂੰ ਬੜਾ ਫੋਲੋ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਤਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਵਾਂਗੂ ਸਾਫ਼ ਸੁਥਰੇ ਕਲਾਕਾਰ ਬਣ ਕੇ ਰਹੀਏ।
ਕਿਹਨੂੰ ਜ਼ਿਆਦਾ ਸਪੋਰਟ? ਬਿਲਕੁਲ।
ਹਾਂਜੀ, ਤਾਂ ਉੱਦਾਂ ਤਾਂ ਸਰ ਬਹੁਤ ਤੁਹਾਨੂੰ ਪਤਾ ਹੀ ਦੁਨਿਆਵੀ ਬਹੁਤ ਚੀਜ਼ਾਂ ਆ ਗਈਆਂ ਹਨਾ। ਤਾਂ
ਅੱਜ ਦੇ ਦੌਰ ਦੇ ਵਿੱਚ ਗਾਇਕੀ ਵੈਸੇ ਹਰ ਪੱਖੋਂ ਸਹੀ ਮੰਨੀ ਜਾਂਦੀ, ਪਰ ਕੁਝ ਲੱਚਰਤਾ ਵੀ ਆਉਂਦੀ।
ਹਾਂਜੀ
ਤੁਹਾਡਾ ਕੀ ਆਉਣ ਵਾਲਾ ਮੰਨ ਲਓ ਰੀਜ਼ਨ, ਮੰਨ ਲਓ ਤੁਹਾਡਾ ਕੀ ਏਮ ਹੈ ਕਿ ਜਿਹੜੀ ਗਾਇਕੀ ਹੈ ਸਾਫ਼ ਸੁਥਰੀ ਹੋਵੇ, ਕਲਚਰਫੁਲ ਹੋਵੇ ਜਾਂ ਕਿੱਦਾਂ ਦੀ ਹੋਵੇ?
ਹਾਂਜੀ, ਦੇਖੋ ਸਰ, ਵੈਸੇ ਤਾਂ ਦੇਖੋ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਹੈ ਨਾ, ਕਿ ਵੀ ਚੱਲਦੀ ਜ਼ਿੰਦਗੀ 'ਚ ਇਹ ਨਹੀਂ ਪਤਾ ਕਿ ਆਪਣੇ ਤੋਂ ਕੋਈ ਗਲਤੀ ਹੋ ਜੇ ਇਨ ਫਿਊਚਰ ਹੈ ਨਾ।
ਬਿਲਕੁਲ।
ਬਟ ਜਿੱਥੋਂ ਤੱਕ ਦਿਲ ਕਹਿੰਦੇ ਜੀ ਕਿ ਵੀ ਫੇਮ ਭਾਵੇਂ ਘੱਟ ਮਿਲੇ ਕੋਈ ਚੱਕਰ ਨਹੀਂ, ਕਿ ਵੀ ਆਪਾਂ ਖੁਸ਼ ਹਾਂ ਜੀ ਆਪਦੇ ਆਪ 'ਚ, ਕੋਈ ਦਿੱਕਤ ਨਹੀਂ ਹੈਗੀ।
ਬਿਲਕੁਲ।
ਕਿ ਵੀ ਜ਼ਰੂਰੀ ਨਹੀਂ ਕਿ ਵੀ 1 ਮਿਲੀਅਨ ਬਿਲੀਅਨਾਂ ਤੱਕ ਗਾਣੇ ਜਾਂਦੇ ਆ ਤਾਂ ਉਹੀ ਸਿੰਗਰ ਹੁੰਦੇ ਆ। ਕਲਾਕਾਰੀ ਐਕਚੁਅਲ 'ਚ ਉਹ ਹੈ ਕਿ ਵੀ ਜੋ ਲੋਕਾਂ ਨੂੰ ਚਾਰ ਬੋਲ ਬੋਲੇ ਤਾਂ ਉਹ ਕੁਛ ਸਿਖਾਉਣ ਵੀ ਜੀ, ਹੈ ਨਾ। ਕਿ ਵੀ ਇਹ ਨਹੀਂ ਹੈਗਾ ਕਿ ਕਲਾਕਾਰੀ ਦੇ ਵਿੱਚ ਆਪਾਂ ਅੱਗੇ ਜਾ ਕੇ ਕਿ ਵੀ ਜਿੱਦਾਂ ਕੱਲ੍ਹ ਨੂੰ ਥੋੜ੍ਹਾ ਬਹੁਤ ਫੇਮ ਹੋਰ ਹੋ ਗਿਆ ਤਾਂ ਕੁਛ ਐਜਾ ਵੈਜਾ, ਮਤਲਬ ਜਿੱਦਾਂ ਸਾਫ਼ ਸੁਥਰੇ ਕਲਾਕਾਰ ਚੱਲਦੇ ਆਏ ਆ, ਵੱਡੇ ਆਪਣੇ ਸੀਨੀਅਰ ਜੋ ਚੱਲਦੇ ਆਏ ਆ, ਉਹਨਾਂ ਵਾਂਗ ਚੱਲਣਾ ਚਾਹੁੰਦੇ ਆ। ਤਾਂ ਸੋ ਇਹੀ ਏਮ ਹੈ ਜੀ ਜ਼ਿੰਦਗੀ ਦਾ, ਹੋਰ ਕੁਛ।
ਦਰਸ਼ਕ ਵੀਰੋ, ਇੱਕ ਖਾਸ ਕਹਿ ਸਕਦਾ ਕਿ ਮੈਂ ਕਿਉਂਕਿ ਸਿਰਸਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਨੇ ਤੇ ਪਣਿਹਾਰੀ ਪਿੰਡ ਹੈ, ਔਰ ਖਾਸ ਕਰਕੇ ਫਿਰ ਆਪਦੇ ਜਿਹੜੇ ਇਲਾਕੇ ਦੇ ਲੋਕ ਹੁੰਦੇ ਆ ਜਾਂ ਸਰੋਤੇ ਹੁੰਦੇ ਆ, ਉਹਨਾਂ ਤੋਂ ਇੱਕ ਖਾਸ ਆਸ ਹੁੰਦੀ ਹੈ ਬੰਦੇ ਨੂੰ ਕਿ ਮੇਰੇ ਗਾਣਾ ਇਹ ਸੁਣਨ, ਪਸੰਦ ਕਰਨ, ਲਾਈਕ ਕਰਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਕਹਿ ਸਕਦੇ ਕਿ ਕਲਾਕਾਰ ਦੀ ਜਿਹੜੀ ਰੀਝ ਹੁੰਦੀ ਹੈ ਉਹ ਪੂਰੀ ਹੋ ਸਕੇ। ਤੇ ਤੁਹਾਡਾ ਵੀ ਕੋਈ ਇੱਦਾਂ ਦਾ ਹੈ ਕਿ ਹਾਂ ਵੀ ਆਪਣੇ ਇਲਾਕੇ ਦੇ ਜਿਹੜੇ ਲੋਕ ਹੈ, ਚਾਹੇ ਉਹ ਸਰਸਾ ਡਿਸਟ੍ਰਿਕਟ ਹੈ ਜਾਂ ਪੂਰੇ ਹਰਿਆਣੇ ਦੇ ਲੋਕ ਨੇ, ਉਹ ਤੁਹਾਨੂੰ ਸੁਣਨ?
ਹਾਂਜੀ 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 ਹਾਂਜੀ, ਮਨ ਦੀ ਇੱਛਾ ਤਾਂ ਸਭ ਦੀ ਹੁੰਦੀ ਹੈ, ਆਪਣੀ ਵੀ ਹੈਗੀ ਹੈ ਜੀ। ਬਾਕੀ ਲੋਕ ਸੁਣਦੇ ਆ ਜੀ, ਆਪਾਂ ਨੂੰ ਵੀ ਪਿਆਰ ਦਿੰਦੇ ਆ, ਕਾਫੀ ਲੋਕ ਹੈਗੇ ਆ। ਹਾਂ, ਕੁਛ ਕੁ ਲੋਕ ਹੈਗੇ ਆ ਜੋ ਗੱਲਾਂ ਕਰਦੇ ਆ, ਬੋਲਦੇ ਹੈ ਨਾ। ਸਰ ਉਹੀ ਹੈ ਜੀ ਵੀ ਉਹਨਾਂ ਗੱਲਾਂ ਨੂੰ ਜੇ ਅੱਜ ਦਿਲ 'ਤੇ ਲਾਵਾਂਗੇ ਤਾਂ ਫਿਰ ਆਪਦੇ ਮੁਕਾਮ ਤੱਕ ਨਹੀਂ ਪਹੁੰਚਦੇ। ਤਾਂ ਕੁਛ ਗੱਲਾਂ ਨੂੰ ਇਗਨੋਰ ਕਰਕੇ ਵੀ ਅੱਗੇ ਚੱਲ ਰਹੇ ਹਾਂ ਜੀ, ਵਧ ਰਹੇ ਹਾਂਗੇ ਹੈ ਨਾ। ਕੁਛ ਮੁਸ਼ਕਲਾਂ ਅੱਜ ਵੀ ਚੱਲ ਰਹੀਆਂ ਨੇ, ਅੱਜ ਵੀ ਹੈਗੀਆਂ ਨੇ ਜ਼ਿੰਦਗੀ ਦੇ ਵਿੱਚ। ਤਾਂ ਕੁਛ ਕੁ ਲੋਕ ਇੱਦਾਂ ਦੇ ਹੈਗੇ ਸਰ ਜੋ ਦਿਲੋਂ ਪਿਆਰ ਕਰਦੇ ਆ ਜੀ। ਹਰ ਵਾਰ ਜਦੋਂ ਮੈਂ ਸਟੇਜ 'ਤੇ ਗਾਣਾ ਜਾਂ ਕੁਛ ਵੀ, ਤਾਂ ਕੁਛ ਲੋਕ ਇੰਨੇ ਪਹਿਲਾਂ ਹੀ ਪਹੁੰਚੇ ਹੁੰਦੇ ਆਪਣੇ ਤੋਂ, ਤਾਂ ਜਦੋਂ ਪੋਜ਼ੀਟਿਵਿਟੀ ਉਹਨਾਂ ਦੀ ਮੈਂ ਦੇਖਦਾ, ਉਹ ਇੰਨਾ ਵਧੀਆ ਬੋਲਦੇ ਆ ਵੀ ਉਦੋਂ ਬਹੁਤ ਦਿਲ ਨੂੰ ਸਕੂਨ ਮਿਲਦਾ ਜੀ। ਲਾ ਲਓ ਕਈ ਵਾਰੀ ਗਾਣ ਦੀ ਇੱਛਾ ਵੀ ਨਹੀਂ ਹੈਗੀ ਤਾਂ ਵੀ ਅੰਦਰੋਂ ਇੱਕ ਰੂਹ ਖਿੜ ਜਾਂਦੀ ਕਿ ਵੀ ਹਾਂਜੀ ਕਿ ਵੀ ਹੈਗਾ ਕੋਈ।
ਕਿਉਂਕਿ ਦਰਬਾਰ ਸਾਹਿਬ ਬਾਬੇ ਦੀ ਦਰਗਾਹ ਤੇ ਬੈਠੇ ਆ ਨਾ, ਤਾਂ ਸਭ ਤੋਂ ਪਹਿਲਾਂ ਸਟਾਰਟਿੰਗ 'ਚ ਵੀ ਤੁਸੀਂ ਇੱਥੇ ਗਏ, ਤੇ ਅੱਜ ਮੈਂ ਵੀ ਕੁਝ ਦੋ ਲਾਈਨਾਂ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਹਾਂਜੀ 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 ਹਾਂਜੀ, ਤੁਹਾਨੂੰ ਮੈਂ ਮੇਰਾ ਆਉਣ ਵਾਲਾ ਇੱਕ Song ਹੈ ਨਾ ਮਾਂ ਦੇ ਉੱਪਰ, ਕਿਉਂਕਿ ਇੰਟਰਵਿਊ ਦੇ ਵਿੱਚ ਬੈਠੇ ਹਾਂ।
ਜੀ।
ਤੇਰੇ ਮੇਰੇ ਤੇ ਨੇ ਬੜੇ ਅਹਿਸਾਨ, ਬੜੇ ਅਹਿਸਾਨ, ਬੜੇ ਅਹਿਸਾਨ, ਹੋ ਮਾਏ ਮੈਂ ਤਾਂ ਤੈਥੋਂ ਕੁਰਬਾਨ, ਤੈਥੋਂ ਕੁਰਬਾਨ, ਤੈਥੋਂ ਕੁਰਬਾਨ।
ਹੋ ਦੁਨੀਆਦਾਰੀ ਦੇ ਵਿੱਚ ਖੜਨਾ ਸਿਖਾਤਾ ਹੈ, ਮਾੜਿਆਂ ਹਾਲਾਤਾਂ ਨਾਲ ਲੜਨਾ ਸਿਖਾਤਾ ਹੈ, ਲੜਨਾ ਸਿਖਾਤਾ ਹੈ। ਓ ਮਾਏ ਮੈਂ ਤਾਂ ਤੈਥੋਂ ਕੁਰਬਾਨ, ਤੈਥੋਂ ਕੁਰਬਾਨ, ਤੈਥੋਂ ਕੁਰਬਾਨ।
ਇੱਕ fakira ਜੀ, ਦੋ ਲਾਈਨਾਂ ਸਾਡੇ ਸਰੋਤਿਆਂ ਖਾਤਰ, ਜਿਹੜੀਆਂ ਤੁਸੀਂ ਇਸ ਤੋਂ ਪਹਿਲਾਂ ਕੋਈ ਜਿਹੜਾ ਗਾਣਾ ਤੁਸੀਂ ਕੱਢੇ, ਕੋਈ ਵਧੀਆ ਜਿਹਾ ਗਾਣੇ ਦੀਆਂ ਦੋ ਲਾਈਨਾਂ।
ਹਾਂਜੀ, ਬਾਪੂ ਸੌਂਗ ਆਇਆ ਸੀ ਹਨਾ, ਆਪਾਂ ਉਹ ਸੁਣਾ ਦਿੰਦੇ ਹਾਂ।
ਬਿਲਕੁਲ।
ਆਓ ਸਬਰ ਤਾਂ ਰੱਖ ਬਾਪੂ, ਥੋੜਾ ਟਾਈਮ ਹੋ ਰਿਆ, ਹਾਓ ਕੱਲਾ ਕੱਲਾ ਯਾਦ ਜੀਨੇ ਕੀਤਾ ਇਗਨੋਰਿਆ। ਹਾਓ ਦੇਖੀ ਤਲੀਆਂ ਦੇ ਉੱਤੇ ਤੈਨੂੰ ਚੱਕਦੇ, ਜਿਹੜੇ ਗੱਲ ਗੱਲ ਉੱਤੇ ਅੱਜ ਯੱਕਦੇ, ਫੇਰ ਗੂੰਜਣਾ ਏ ਮਿਹਨਤਾਂ ਦਾ ਸ਼ੋਰ ਬਈ। ਹਾਓ ਇੱਕ ਬਾਪੂ ਤੂੰ, ਦੂਜਾ ਯਾਰਾ ਮੈਂ, ਹੋਣਾ ਨੀ ਉਹ ਇੱਥੇ ਕੋਈ ਹੋਰ ਬਈ। ਇਹ ਵਾਲਾ ਆਪਣਾ ਪਹਿਲਾ ਗਾਣਾ ਸੀ ਹਨਾ, ਤਾਂ ਇਹ ਬਹੁਤ ਵਧੀਆ ਗਿਆ ਹੈ ਜੀ।
ਸਰੋਤਿਆਂ ਨੂੰ ਫਿਰ ਤੁਹਾਡਾ ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹਾਂਗੇ ਸਰ ਕਿ ਵੀ ਜਿੱਦਾਂ ਪਿਆਰ ਕਰ ਰਹੇ ਹੋ ਹਨਾ, ਹਮੇਸ਼ਾ ਹੀ ਗਾਣਿਆਂ ਨੂੰ ਪਿਆਰ ਦਿੰਦੇ ਰਹੋ। ਤਾਂ ਸੋ ਉਹਨਾਂ ਦੇ ਪਿਆਰ ਸਦਕਾ ਹੀ ਇੱਕ ਨੋਰਮਲ ਜਿਹਾ ਘਰ ਦਾ ਮੁੰਡਾ ਵੀ ਇੱਕ ਕੰਪਨੀ ਸਟੈਂਡ ਕਰ ਰਿਹਾ ਹਨਾ।
ਬਿਲਕੁਲ। ਤੇ ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰੀਏ ਤਾਂ fakira ਜੋ ਕਿ ਪਣਿਹਾਰੀ ਤੋਂ ਨੇ, ਮੈਂ ਸਾਡੇ ਜਿੰਨੇ ਵੀ ਸਰੋਤੇ ਹੈ, ਦਰਸ਼ਕ ਹੈ, ਮੇਰੇ ਰਿਕੁਐਸਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਐਲਬਮ ਜਾਂ ਜੋ ਵੀ ਵੀਡੀਓਜ਼ ਤੁਹਾਡੇ ਖਾਤਰ ਅਗਰ ਇਹ ਕੋਈ ਪਰਫਾਰਮ ਕਰਦੇ ਨੇ, ਆਡੀਓ ਗਾਣਾ ਕੱਢਦੇ ਨੇ, ਤਾਂ ਤੁਸੀਂ ਜ਼ਰੂਰ ਉਹਨਾਂ ਨੂੰ ਹੌਸਲਾ ਦਿਓ। ਹੌਸਲਾ ਅਫਜ਼ਾਈ ਬਹੁਤ ਵੱਡੀ ਚੀਜ਼ ਹੁੰਦੀ ਹੈ। ਆਪਣੇ ਲੋਕਲ ਪਣਿਹਾਰੀ ਦੇ ਹੋਣ ਦੇ ਨਾਤੇ ਆਪਣਾ ਫਰਜ਼ ਵੀ ਬਣਦਾ ਕਿ ਆਉਣ ਵਾਲੇ ਕਲਾਕਾਰ ਨੂੰ ਅਸੀਂ ਸਪੋਰਟ ਕਰੀਏ। ਤੇ ਇਹਨਾਂ ਦਾ YouTube channel ਹੈ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਉਹਦਾ ਨਾਮ ਦੱਸ ਦਿਓ ਜੀ, ਕਿਹੜਾ ਹੈਗਾ?
Fakira RECORDS ਨਾਮ ਤੋਂ ਆਪਣਾ YouTube channel ਹੈ ਜੀ। ਤਾਂ
ਉਹਨੂੰ ਸਬਸਕ੍ਰਾਈਬ ਕਰ ਲਓ ਕਿ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਨਵੇਂ ਵੀਡੀਓ ਹੈ ਜਾਂ ਗਾਣੇ ਆ, ਉਹ ਤੁਹਾਡੇ ਤੱਕ ਪਹੁੰਚ ਸਕਣ।
ਹਾਂਜੀ।
ਤੇ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਹੈ ਜਿਹੜੀ ਪਰਫਾਰਮੈਂਸ ਹੈ ਬਾਈ ਦੀ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਦਾ ਬਾਈ ਦਾ ਸਟਰਗਲ ਹੈ ਤੇ ਜੋ ਗੱਲਾਂ ਇਹ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ, ਤੇ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸਪੋਰਟ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਨਵੀਂ ਅਪਡੇਟ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ ਜੀ।